ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਥਾ ਜਿਹਨੇ ਜ਼ੁਲਮੀ ਹਕੂਮਤਾਂ ਨਾਲ ਲਾਇਆ ਏ, ਜੱਗ ਤੋਂ ਨਿਆਰਾ ਜਿਹਨੇ ਕੌਤਕ ਰਚਾਇਆ ਏ। ਮੱਥਾ ਜਿਹਨੇ ਜ਼ੁਲਮੀ ਹਕੂਮਤਾਂ ਨਾਲ ਲਾਇਆ ਏ, ਜੱਗ ਤੋਂ ਨਿਆਰਾ ਜਿਹਨੇ ਕੌਤਕ ਰਚਾਇਆ ਏ। ਬੰਧਨਾਂ ਦੇ ਉੱਤੋਂ ਸਰਬੰਸ ਨੂੰ ਲੁਟਾ ਗਿਆ, ਜਿੰਦ ਦੇ ਕੇ ਕੌਮ ਦੀ ਜੋ ਜ਼ਿੰਦਗੀ ਬਣਾ ਗਿਆ। ਕੌਣ ਸੀ ਉਹ, ਕੌਣ ਸੀ ਉਹ, ਕੌਣ ਸੀ? ਮਰਦ ਅਗੰਮੜਾ ਉਹ ਕੌਣ ਸੀ? ਜਾਬਰਾਂ ਦੀ ਜਿਸ ਨੇ ਝੁਕਾ ਦਿੱਤੀ ਧੌਣ ਸੀ। ਕੌਣ ਸੀ ਉਹ, ਕੌਣ ਸੀ ਉਹ, ਕੌਣ ਸੀ? ਮਰਦ ਅਗੰਮੜਾ ਉਹ ਕੌਣ ਸੀ? ਉਹਦੀ ਤੇਗ ਅੱਗੇ ਅੜਿਆ ਸੋ ਚੜ੍ਹਿਆ, ਕੱਲਾ ਕੱਲਾ ਸਿੰਘ ਉਹਦਾ ਲੱਖਾਂ ਨਾਲ ਲੜਿਆ। ਪੁੱਛਿਆ ਤੁਸਾਂ ਨੇ ਸਾਨੂੰ ਦਸਵੇਂ ਦਾਤਾਰ ਦਾ, ਆਪੇ ਗੁਰੂ ਚੇਲਾ ਆਪੇ ਸੰਤ ਸਿਪਾਹੀ ਸੀ। ਰੱਬ ਦੀ ਸਹੁੰ ਉਹ ਤਾਂ ਮੇਰਾ ਬਾਜਾਂ ਵਾਲਾ ਮਾਹੀ ਸੀ। ਰੱਬ ਦੀ ਸਹੁੰ ਉਹ ਤਾਂ ਮੇਰਾ ਬਾਜਾਂ ਵਾਲਾ ਮਾਹੀ। ਨਿੱਕੇ ਨਿੱਕੇ ਲਾਲ ਜੋ ਦੀਵਾਰਾਂ ਵਿੱਚ ਖੜ੍ਹ ਗਏ, ਈਨ ਨਾ ਕਬੂਲੀ ਮੌਤ ਨਾਲ ਲਾਵਾਂ ਪੜ੍ਹ ਗਏ। ਨਿੱਕੇ ਨਿੱਕੇ ਲਾਲ ਜੋ ਦੀਵਾਰਾਂ ਵਿੱਚ ਖੜ੍ਹ ਗਏ, ਈਨ ਨਾ ਕਬੂਲੀ ਮੌਤ ਨਾਲ ਲਾਵਾਂ ਪੜ੍ਹ। ਸਿੱਖੀ ਦਾ ਮਾਹੌਲ ਜਿਹੜੇ ਸਿਰਾਂ ਤੇ ਬਣਾ ਗਏ, ਚੰਨ ਜਿਹੇ ਕੌਮ ਤਾਈਂ ਚਾਰ ਚੰਨ ਲਾ ਗਏ। ਛੋਟੇ ਸੀ ਉਹ, ਛੋਟੇ ਸੀ ਉਹ, ਛੋਟੇ ਸੀ, ਜਿਹੜੇ ਕੌਮ ਤਾਈਂ ਚਾਰ ਚੰਨ ਲਾ ਗਏ। ਛੋਟੇ ਸੀ ਉਹ, ਛੋਟੇ ਸੀ ਉਹ, ਛੋਟੇ ਸੀ, ਜਿਹੜੇ ਕੌਮ ਤਾਈਂ ਚਾਰ ਚੰਨ ਲਾ ਗਏ। ਛੋਟੇ ਸੀ ਉਹ, ਛੋਟੇ ਸੀ ਉਹ, ਛੋਟੇ ਸੀ, ਭਾਵੇਂ ਉਹ ਉਮਰਾਂ 'ਚ ਛੋਟੇ ਸੀ। ਦੱਸੋ ਜਰਾ, ਦੱਸੋ ਜਰਾ, ਦੱਸੋ ਜਰਾ, ਉਹ ਕਿਹਦੇ ਜਿਗਰ ਦੇ ਟੋਟੇ ਸੀ? ਦੱਸੋ ਜਰਾ, ਦੱਸੋ ਜਰਾ, ਦੱਸੋ ਜਰਾ, ਉਹ ਕਿਹਦੇ ਜਿਗਰ ਦੇ ਟੋਟੇ ਸੀ? ਕੇਸਰੀ ਨਿਸ਼ਾਨ ਉੱਚੀ ਅੰਬਰੀਂ ਚੜ੍ਹਾ ਗਏ, ਹੋਏ ਕੁਰਬਾਨ ਉਹ ਕੌਮ ਵੀ ਵਧਾ ਗਏ। ਜ਼ੋਰਾਵਰ ਫਤਿਹ ਸਿੰਘ ਵੈਰੀ ਉੱਤੇ ਫਤਿਹ ਪਾਈ ਏ, ਕੰਧਾਂ 'ਚ ਸਾਰੀ ਜਾਨ ਦੀ ਲੁਕਾਈ ਏ। ਹਿੱਕ ਤਾਣ ਵਿੱਚ ਨੀਹਾਂ ਦੇ ਖਲੋਤੇ ਨੇ, ਖਲੋਤੇ ਨੇ, ਖਲੋਤੇ ਨੇ। ਇਹ ਤਾਂ ਖਾਲਸਾ ਜੀ ਮਾਂ ਗੁਜਰੀ ਦੇ ਪੋਤੇ ਨੇ ਜੀ, ਪੋਤੇ ਨੇ ਜੀ, ਪੋਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।